ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ, ਇੰਚਾਰਜ ਸੀ ਵਨ ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ, ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ, ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ ਅੱਸੀ ਕਿਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ ਤਿਹੱਤਰ ਮਿਤੀ ਦਸ ਨੌ ਚੌਵੀ ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ ਤਿੰਨ ਸੌ ਸੱਤ ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ ਅਠਾਈ ਬਟਾ ਚੌਵੀ ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਮੈਡਮ ਅਵਨੀਤ ਕੌਂਡਲ ਜੀ ਵੱਲੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਨਸ਼ੇ ਤਸਕਰਾਂ ਤੇ ਮਾੜੇ ਅਨਸਰਾਂ ਦੇ ਵਿਰੁੱਧ, ਜਿਹਦੇ ਵਿੱਚ ਕਾਰਵਾਈ ਕਰਦੇ ਹੋਏ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਪੀਡੀ ਸਾਹਿਬ ਦੀ ਅਗਵਾਈ ਥੱਲੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਨਵਪ੍ਰੀਤ ਸਿੰਘ, ਇੰਚਾਰਜ ਸੀ ਵਨ ਬਠਿੰਡਾ ਨੇ ਤੇ ਉਹਨਾਂ ਦੀ ਟੀਮ ਨੇ ਪਿੰਡ ਮੰਡੀ ਕਲਾਂ, ਥਾਣਾ ਬਾਲਿਆਂਵਾਲੀ ਵਿੱਚ ਨਾਕਾਬੰਦੀ ਦੌਰਾਨ ਦੋ ਦੋਸ਼ੀਆਂ ਨੂੰ, ਜਰਨੈਲ ਸਿੰਘ ਪੁੱਤਰ ਮੋਹਣਾ ਸਿੰਘ ਅਤੇ ਨਰਦੇਵ ਸਿੰਘ ਪੁੱਤਰ ਹਰਪਾਲ ਸਿੰਘ, ਜੋ ਜਰਨੈਲ ਸਿੰਘ ਸਵਿਫਟ ਗੱਡੀ ਤੇ ਸੀਗਾ ਅਤੇ ਨਰਦੇਵ ਸਿੰਘ ਡਸਟਰ ਗੱਡੀ ਤੇ ਸੀਗਾ, ਇਹਨਾਂ ਨੂੰ ਜਦੋਂ ਕਾਬੂ ਕਰਕੇ ਜ਼ਾਬਤੇ ਮੁਤਾਬਕ ਕਾਰਵਾਈ ਕੀਤੀ ਤਾਂ ਦੋਨਾਂ ਗੱਡੀਆਂ ਵਿੱਚ ਭੁੱਕੀ ਚੂਰਾ ਪੋਸਤ ਕਰੀਬ ਅੱਸੀ ਕਿਲੋ ਕਮਰਸ਼ੀਅਲ ਮਾਤਰਾ ਵਿੱਚ ਬਰਾਮਦ ਹੋਈ ਹੈ। ਇਹਨਾਂ ਦੋਸ਼ੀਆਂ ਵਿਰੁੱਧ ਮੁਕੱਦਮਾ ਨੰਬਰ ਤਿਹੱਤਰ ਮਿਤੀ ਦਸ ਨੌ ਚੌਵੀ ਥਾਣਾ ਬਾਲਿਆਂਵਾਲੀ ਵਿੱਚ ਦਰਜ ਕੀਤਾ ਗਿਆ ਵਾ। ਜਿਹੜੇ ਦੋਨੇ ਦੋਸ਼ੀ ਹੈ, ਜਰਨੈਲ ਸਿੰਘ, ਇਹਦੇ ਵਿਰੁੱਧ ਪਹਿਲਾਂ ਹੀ ਇੱਕ ਮੁਕੱਦਮਾ ਐਨਡੀਪੀਐਸ ਦਾ ਥਾਣਾ ਬਾਲਿਆਂ ਵਿੱਚ ਦਰਜ ਹੈ ਅਤੇ ਦੂਜੇ ਦੋਸ਼ੀ ਨਰਦੇਵ ਸਿੰਘ ਦੇ ਵਿਰੁੱਧ ਇੱਕ ਤਿੰਨ ਸੌ ਸੱਤ ਦਾ ਅਤੇ ਭੁੱਕੀ ਚੋਰਾ ਪੁਲਿਸ ਦਾ ਇੱਕ ਮੁਕੱਦਮਾ ਨੰਬਰ ਅਠਾਈ ਬਟਾ ਚੌਵੀ ਥਾਣਾ ਰਾਮਪੁਰ ਵਿੱਚ ਦਰਜ ਹੈ। ਇਸ ਮੁਕੱਦਮੇ ਦਰਜ ਕਰਕੇ ਇਹ ਦੋਸ਼ੀ ਸਮਾਨ ਕਿੱਥੋਂ ਲੈ ਕੇ ਆ ਰਹੇ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰ ਰਹੇ ਸੀ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਤੇ ਹੋਰ ਰਿਕਾਰਡ ਇਹਨਾਂ ਦਾ ਵਾਚ ਰਹੇ ਹਾਂ।
ਤੁਸੀਂ ਵੀ ਕਿਡਜ਼ੀ Talwandi Sabo ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।